ਸੋ ਨਤੀਜੇ ਜਿਹੜੇ ਜਲੰਧਰ ਪੱਛਮੀ ਦੇ ਆਉਣ ਵਾਲੇ ਨੇ, ਮੋਹਿੰਦਰ ਭਗਤ ਸਾਡੇ ਨਾਲ ਨੇ, ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਨੇ?
ਜੋ ਵੀ ਹੋਣਾ ਤੁਹਾਡੇ ਸਾਹਮਣੇ ਆਏ ਨੇ ਔਰ ਮੈਨੂੰ ਪੂਰਾ ਯਕੀਨ ਹੈ ਕਿ ਸਾਡੇ ਮੁੱਖ ਮੰਤਰੀ ਪੰਜਾਬ ਸਰਕਾਰ, ਉਹਨਾਂ ਨਾਲ ਸਾਰੀ ਟੀਮ, ਐਮਐਲਏਜ਼, ਮਿਨਿਸਟਰਸ ਔਰ ਚੇਅਰਮੈਨ, ਮੈਂਬਰ ਪਾਰਲੀਮੈਂਟ, ਸਾਰੇ ਵਲੰਟੀਅਰ ਸਾਹਿਬਾਨ ਨੇ ਵੀ ਮਿਹਨਤ ਕੀਤੀ ਹੈ ਔਰ ਰਿਜ਼ਲਟ ਜਿਹੜਾ ਹੈਗਾ ਆਮ ਆਦਮੀ ਪਾਰਟੀ ਫੇਵਰ ਚ ਆਏਗਾ।
ਮਹਿੰਦਰ ਜੀ, ਇੱਕ ਨਾਗਰਿਕ ਦੇ ਤੌਰ ਤੇ ਨਵੇਂ ਐਮਐਲਏ ਤੋਂ ਕੀ ਉਮੀਦਾਂ ਨੇ, ਚਾਹੇ ਤੁਸੀਂ ਜਿੱਤੋ ਚਾਹੇ ਕੋਈ ਹੋਰ ਜਿੱਤੇ, ਕਿ ਇਹ ਕੰਮ ਮੇਰੇ ਹਲਕੇ ਦੇ ਜ਼ਰੂਰ ਕਰਾਵੇ, ਕੋਈ ਵੀ ਹੋਵੇ?
ਦੇਖੋ, ਕੋਈ ਵੀ ਰਿਪਰੈਜ਼ੈਂਟੇਟਿਵ ਹੋਵੇ, ਚਾਹੇ ਕਾਉਂਸਲਰ ਹੋਵੇ, ਚਾਹੇ ਐਮਐਲਏ, ਚਾਹੇ ਮੈਂਬਰ ਪਾਰਲੀਮੈਂਟ, ਉਹਦਾ ਫਰਜ਼ ਬਣਦਾ ਕਿ ਜੋ ਜਨਤਾ ਦੀਆਂ ਮੁੱਢਲੀਆਂ ਲੋੜਾਂ ਹੈਗੀਆਂ ਨੇ, ਚਾਹੇ sewerage, water supply, street light, ਉਹਨਾਂ ਨੂੰ ਪੂਰੀਆਂ ਮਿਲਣੀ ਚਾਹੀਦੀਆਂ ਨੇ। ਸਰਕਾਰ ਦਾ ਪਤਾ ਲੱਗੇ ਕਿ ਜਨਤਾ ਨੂੰ ਕਿ ਸਰਕਾਰ ਜੋ ਹੈ ਉਹ ਕੁਛ ਉਹਨਾਂ ਵਾਸਤੇ ਕਰ ਰਹੀ ਹੈਗੀ। ਤਾਂ ਮੈਂ ਹਮੇਸ਼ਾ ਪਹਿਲੇ ਵੀ ਸੇਵਾ ਕਰਦੇ ਆਏ ਹਾਂ, ਅੱਗੋਂ ਵੀ ਜੋ ਲੋਕਾਂ ਦੀਆਂ ਜੋ ਮਨ 'ਚ ਉਹਨਾਂ ਦੇ ਉਮੀਦਾਂ ਨੇ, ਉਹਨਾਂ ਉੱਪਰ ਪੂਰਾ ਉਤਰਨ ਦੀ ਕੋਸ਼ਿਸ਼ ਕਰਾਂਗੇ।
12 ਕੁ ਵਜੇ ਤੱਕ ਨਤੀਜੇ ਸਾਫ਼ ਹੋ ਜਾਣਗੇ ਔਰ ਤੁਹਾਨੂੰ ਤਾਂ ਕੈਬਨਿਟ ਮੰਤਰੀ ਦੀਆਂ ਪੌੜੀਆਂ ਚੜਾਉਣ ਦੇ ਲਈ ਵੀ ਮੁੱਖ ਮੰਤਰੀ ਨੇ ਕਹਿ ਦਿੱਤਾ।
ਮੁੱਖ ਮੰਤਰੀ ਕਹਿ ਦਿੱਤਾ ਗਿਆ।
ਉਹ ਦੇਖੋ, ਸਾਰਾ ਜਿਹੜਾ ਪ੍ਰੈਰੋਗੇਟਿਵ ਹੈਗਾ, ਪ੍ਰੋਟੋਕੋਲ ਹੈਗਾ ਸਾਰਾ, ਮਤਲਬ ਕਿ ਉਹ ਆਨਰੇਬਲ ਸੀਐਮ ਦਾ ਹੈਗਾ ਐਂਡ ਉਹ ਮੈਂ ਤਾਂ ਇੱਕ ਵਲੰਟੀਅਰ ਦੇ ਕੰਮ ਕਰ ਰਿਹਾ, ਵਲੰਟੀਅਰ ਤੌਰ ਤੇ ਕਰ ਰਿਹਾ, ਅੱਗੋਂ ਵੀ ਕਰਾਂਗਾ। ਪਾਰਟੀ ਸੇਵਾ ਕਰ ਰਹੇ ਹਾਂ ਔਰ ਕਰਾਂਗੇ। ਜੋ ਪਾਰਟੀ ਹੁਕਮ ਕਰੇਗੀ, ਜੋ ਸੇਵਾ ਲਾਏਗੀ, ਇਮਾਨਦਾਰੀ ਨਾਲ ਨਿਭਾਵਾਂਗੇ।
ਗੱਲ ਕਰੀਏ ਵੋਟ ਘੱਟ
ਵੋਟ ਘੱਟ ਪੋਲ ਹੋਣ ਦੇ ਕੀ ਕਾਰਨ ਹੈ?
ਜੀ,
ਪੋਲਿੰਗ ਦੇ ਘੱਟ ਘੱਟ ਕਾਰਨ।
ਕਾਰਨ ਕੀ ਹੈ ਵੋਟ ਘੱਟ ਜਿਹੜੀ ਪੋਲ ਹੋਈ ਹੈ?
ਵੋਟ ਘੱਟ ਹੋਣ ਦਾ ਗਰਮੀ ਦਾ ਮੌਸਮ ਸੀ, ਇਕੱਲੇ ਇੱਕ ਸਿੰਗਲ ਇਲੈਕਸ਼ਨ ਸੀ, ਲੋਕਾਂ ਦਾ ਇੱਕ ਨਾ ਮਾਹੌਲ ਹੁੰਦਾ ਜਿੱਦਾਂ ਜਿਹਦੇ ਨਾਲ ਵੋਟ ਪਾਉਣ ਇਲੈਕਸ਼ਨ ਸਾਰੇ ਹੋਣ ਤੇ ਸਾਰਾ ਉਹਦਾ ਹੁੰਦਾ ਹੈ। ਤੇ ਕਈਆਂ ਨੇ ਹੋ ਸਕਦਾ ਕਿ ਸੋਚਿਆ ਵੀ ਸਿੰਗਲ ਇਲੈਕਸ਼ਨ ਨਾ ਕੀਤਾ ਜਾ ਸਕਣ, ਵਰਕਿੰਗ ਡੇ ਸੀ, ਇੱਕ ਤੇ ਵਰਕਿੰਗ ਡੇ ਸੀ, ਗਰਮੀ ਸੀ ਔਰ ਇਸ ਕਰਕੇ ਵੋਟਾਂ ਘੱਟ ਪਈਆਂ।
ਘੱਟ ਵੋਟਿੰਗ ਦੇ ਵਿੱਚ ਨਾ ਆਮ ਤੌਰ ਤੇ ਦੇਖਿਆ ਜਾਂਦਾ ਜੀ, ਜਿਹੜਾ ਵਿਅਕਤੀ ਆਪਣੀ ਵੋਟ ਪੋਲ ਕਰਾ ਗਿਆ ਉਸ ਦੀ ਜਿੱਤ ਹੋ ਜਾਂਦੀ ਹੈ, ਕਿਉਂਕਿ ਘੱਟ ਬਹੁਤ ਵੋਟ ਹੋਏਗੀ ਜਿਹੜਾ ਜੇਤੂ ਉਮੀਦਵਾਰ ਨੂੰ ਮਿਲੇਗੀ। ਤੁਸੀਂ ਕਿੰਨੇ ਕੁ ਕਾਮਯਾਬ ਰਹੇ ਹੋਗੇ ਆਪਣੇ ਵੋਟਰ ਨੂੰ ਪੋਲਿੰਗ ਸਟੇਸ਼ਨ ਤੱਕ ਲਿਜਾਣ ਦੇ ਵਿੱਚ?
ਤੁਸੀਂ 55% ਵੋਟ ਜਿਹੜੀ ਆਲਮੋਸਟ ਹੋਈ ਹੈਗੀ, ਇਹਨੂੰ ਤੁਸੀਂ ਬਹੁਤ ਘੱਟ ਵੋਟ ਪੋਲਿੰਗ ਨਹੀਂ ਕਹਿ ਸਕਦੇ ਹੈਗੇ। ਠੀਕ ਹੈ, ਲੋਅਰ ਸਾਈਡ ਹੈਗੀ ਹੈ, ਬਾਕੀ ਆਮ ਤੌਰ ਤੇ 60% ਵੋਟਾਂ ਹੁੰਦੀਆਂ ਨੇ ਤੇ ਇਸ ਕਰਕੇ ਲੱਗਦਾ ਕਿ ਜੋ ਵੋਟਾਂ ਪਈਆਂ ਹੈਗੀਆਂ ਸਰਕਾਰ ਦੀ ਫੇਵਰ 'ਚ ਪਈਆਂ।
ਮਹਿੰਦਰ ਜੀ, ਤੁਸੀਂ ਕਿਸ ਦੇ ਨਾਲ ਆਪਣੀ ਫਾਈਟ ਸਮਝਦੇ ਹੋ?
ਫਾਈਟ ਤੁਹਾਡੇ ਸਾਹਮਣੇ ਆਉਣੇ ਆਏ ਨਹੀਂ 2-3 ਘੰਟਿਆਂ ਬਾਅਦ। ਤੁਹਾਡਾ ਬਹੁਤ ਬਹੁਤ ਧੰਨਵਾਦ। ਵੇਟ ਫਾਰ 2 ਘੰਟੇ।
ਕਿੰਨੀ ਵੋਟ ਦੇ ਅੰਦਾਜ਼ਾ ਦੇ ਕਰੀਬ ਕਿਹੜੇ ਤੁਸੀਂ ਜਿੱਤ ਦੀ ਉਮੀਦ ਲਾ, ਅੰਦਾਜ਼ਾ ਕਿੰਨੀ ਲੀਡ ਕਿੰਨੀ?
ਜਿੱਤ ਮੈਂ ਤੁਹਾਨੂੰ ਉਹ ਦੱਸਾਂ, ਤੁਹਾਡੇ ਸਾਹਮਣੇ ਸਭ ਕੁਝ ਆਏ ਨਾ, 2 ਘੰਟੇ ਦੀ ਗੱਲ ਹੈਗੀ ਹੈ। You will see.
ਚਲੋ, ਗੁੱਡ ਲੱਕ, ਤੁਸੀਂ ਜਾ ਰਹੇ ਹੋ।
Thank you.
ਤੁਸੀਂ ਦੇਖਿਆ ਸੀ ਗੱਲਬਾਤ।
ਸੋ ਮੋਹਿੰਦਰ ਭਗਤ ਸੀ ਇਸ ਵਕਤ ਸਾਡੇ ਨਾਲ ਗੱਲਬਾਤ ਕਰ ਰਹੇ ਸੀਗੇ ਤੇ ਉਹਨਾਂ ਦਾ ਕਹਿਣਾ ਹੈ ਕਿ ਕੁਝ ਸਮੇਂ ਦੇ ਵਿੱਚ ਤਸਵੀਰ ਜਿਹੜੀ ਸਾਫ਼ ਹੋ ਜਾਵੇਗੀ। ਹਾਲਾਂਕਿ ਉਹਨਾਂ ਨੇ ਕਾਰਨ ਵੀ ਦੱਸੇ, ਜਿਹੜੀ ਵੋਟ ਘੱਟ ਪੋਲ ਹੋਈ ਉਹਦੇ ਪਿੱਛੇ ਕਾਰਨ ਉਹਨਾਂ ਦਾ ਕਹਿਣਾ ਸੀ ਕਿ ਇੱਕ ਵਰਕਿੰਗ ਡੇ ਹੋ ਕੇ ਜਾਂ ਇੱਕ ਚੋਣ ਜਿਹੜੀ ਮਹੀਨੇ ਦੇ ਬਾਅਦ ਚੋਣ ਆ ਜਾਣਾ ਜਾਂ ਉਸ ਵਕਤ ਗਰਮੀ ਦਾ ਦੌਰ ਹੋਣਾ, ਉਹ ਸਾਰੇ ਕਾਰਨ ਬਣੇ ਚੋਣ ਦੇ ਉੱਤੇ ਇਫੈਕਟ ਪਾਉਣ, ਜਿਸ ਕਰਕੇ 54% ਵੋਟ ਪੋਲ ਹੁੰਦੀ। ਹਾਲਾਂਕਿ ਇਹ ਵੀ ਗੱਲ ਕਹੀ ਗਈ ਉਹਨਾਂ ਵੱਲੋਂ ਕਿ 54% ਵੋਟ ਪੋਲ ਜਿਹੜੀ ਹੋਈ ਹੈ ਉਹ ਕੋਈ ਬਹੁਤੀ ਘੱਟ ਵੋਟ ਨਹੀਂ ਪੋਲ ਹੋਈ। ਹਾਲਾਂਕਿ ਤਸਵੀਰ ਜਦੋਂ ਅਸੀਂ ਸਾਫ਼ ਹੋਣ ਦੀ ਗੱਲ ਕਰਦੇ ਹਾਂ, ਯਾਨੀ ਕਿ ਐਮਐਲਏ ਬਣਨ ਦੀ ਗੱਲ ਕਰਦੇ ਹਾਂ, ਤਾਂ ਕਈ ਤਰ੍ਹਾਂ ਦੇ ਸਮੀਕਰਨ ਜਿਹੜੇ ਨਿਕਲ ਕੇ ਸਾਹਮਣੇ ਆਉਂਦੇ ਨਜ਼ਰ ਆ ਰਹੇ ਨੇ। ਪਰ ਇਹਨਾਂ ਸਮੀਕਰਨਾਂ ਦੇ ਵਿੱਚ ਦੇਖਣਾ ਇਹ ਹੈ, ਜਦੋਂ ਅਸੀਂ ਸਿੱਧੇ ਤੌਰ ਤੇ ਗੱਲ ਕਰਦੇ ਹਾਂ ਕਿ ਪਲੜਾ ਕਿਸ ਦਾ ਭਾਰੀ ਹੋਵੇਗਾ, ਯਾਨੀ ਕਿ ਕੌਣ ਹੋਵੇਗਾ ਜਲੰਧਰ ਪੱਛਮੀ ਦਾ ਅਗਲਾ ਐਮਐਲਏ, ਕਿਸ ਨੂੰ ਇਸ ਜ਼ਿਮਨੀ ਚੋਣ ਦੇ ਵਿੱਚ ਲੋਕਾਂ ਨੇ ਜਿਹੜਾ ਫਤਵਾ ਦਿੱਤਾ ਆ, ਉਸ ਦੀ ਤਸਵੀਰ ਹੁਣ ਤੋਂ ਕੁਝ ਘੰਟਿਆਂ ਦੇ ਬਾਅਦ ਜਿਹੜੀ ਸਪਸ਼ਟ ਹੋ ਜਾਵੇਗੀ। ਤੇ ਤਾਂ ਲਗਾਤਾਰ ਅਪਡੇਟ ਤੁਹਾਨੂੰ Rozana Spokesman TV ਤੇ ਦਿੰਦੇ ਰਵਾਂਗੇ।